ਦੋਸਤੋ, ਇਹਨਾਂ ਦੋਵੇਂ ਭਰਾਵਾਂ ਨੇ ਬਹੁਤ ਹੀ ਸੋਹਣਾ ਗੀਤ ਗਾਇਆ। ਸੋ ਜਿਹੜੇ Bhagat ravidas ji ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਲਾਈਕ ਕਰਨ ਲਈ ਨਹੀਂ ਕਵਾਂਗਾ, ਕਿਉਂਕਿ ਤੁਸੀਂ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਲਾਈਕ ਕਰਨਾ, ਨਾ ਕਿ ਮੇਰੇ ਕਹਿਣ ਤੇ। ਤਾਂ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਚਾਹੇ ਕੋਈ ਜਿਹੜੀ ਮਰਜ਼ੀ ਕਾਸਟ ਜਾਤ ਨਾਲ ਸੰਬੰਧ ਰੱਖਦਾ, ਸਾਰਿਆਂ ਦਾ ਕਦਰ ਕਰਨਾ, ਸਾਰਿਆਂ ਦਾ ਆਦਰ ਕਰਨਾ ਆਪਣਾ ਫਰਜ਼ ਬਣਦਾ। ਸੋ ਇਹਨਾਂ ਵੀਰਾਂ ਨੇ ਚਮਾਰ ਬਰਾਦਰੀ ਤੇ ਬਹੁਤ ਸੋਹਣਾ ਗੀਤ ਗਾਇਆ, ਸੁਣਿਓ ਤੇ ਲਾਈਕ ਕਰਿਓ ਦੱਬ ਕੇ।
ਇੱਕ ਡੋਕਾ ਆਖੀ ਦਾ ਚਮਾਰ ਹੁੰਨੇ ਆ, ਸਾਡੇ ਉੱਤੇ ਕਿਰਦਾਰ ਸਰਦਾਰ ਹੁੰਨੇ ਆ।
ਹਿੱਤ ਦਾ ਤੇ ਆਖੀ ਦਾ ਚਮਾਰ ਹੁੰਨੇ ਆ, ਸਾਡੇ ਉੱਤੇ ਸਰਦਾਰ ਸਰਦਾਰ ਹੁੰਨੇ ਆ।
ਰੋਬ ਚੱਲਦੇ ਨੀ ਕਿਸੇ ਖੱਬੀ ਖਾਨ ਦਾ, ਰੋਬ ਚੱਲਦੇ ਨੀ ਕਿਸੇ ਖੱਬੀ ਖਾਨ ਦਾ, ਕਹਿਣਾ ਸਿੱਖਿਆ ਨੀ ਕਿਸੇ ਕੋਲੋਂ ਡਰ ਕੇ।
ਅਸੀਂ ਪੁੱਤਰ ਹਾਂ Guru ravidas ਦੇ, ਸਦਾ ਤੁਰਦੇ ਆਂ ਸਿਰ ਉੱਤੇ ਧਰਤੇ। ਅਸੀਂ ਪੁੱਤਰ ਹਾਂ Guru ravidas ਦੇ, ਸਦਾ ਤੁਰਦੇ ਆਂ ਸਿਰ ਉੱਤੇ ਧਰਤੇ।
ਐ ਮੇਰੀ ਸਿਰ ਦਸਤਾਰਾਂ ਸਜੀਆਂ, ਬੋਲੇ ਇਤਿਹਾਸ ਨੂੰ ਦੱਸਣ ਸਦੀਆਂ।
ਐ ਮੇਰੀ ਸਿਰ ਦਸਤਾਰਾਂ ਸਜੀਆਂ, ਬੋਲੋ ਇਤਿਹਾਸ ਨੂੰ ਦੱਸਣ ਸਦੀਆਂ।
ਸਿਰ ਕਲਗੀ ਸਜਾਈ ਬਾਜਾਂ ਵਾਲੇ ਨੇ, ਸਿਰ ਕਲਗੀ ਸਜਾਈ ਬਾਜਾਂ ਵਾਲੇ ਨੇ, ਸਾਨੂੰ ਜਿੱਤਣਾ ਆਉਂਦਾ ਏ ਲੋਕੋ ਮਰ ਕੇ।
ਅਸੀਂ ਪੁੱਤਰ ਹਾਂ Guru ravidas ਦੇ, ਸਦਾ ਤੁਰਦੇ ਆਂ ਸਿਰ ਉੱਤੇ ਧਰਤੇ। ਅਸੀਂ ਪੁੱਤਰ ਹਾਂ Guru ravidas ਦੇ, ਸਦਾ ਤੁਰਦੇ ਆਂ ਸਿਰ ਉੱਤੇ ਧਰਤੇ।
ਮੱਚੇ ਰੰਗਣਾ ਦੇ ਪਾਪੀ ਦੇ ਨਾਲ ਸੌਦੇ ਹੋਏ ਨੇ, ਮੇਰੀ ਕੌਮ ਵਿੱਚ ਪੈਦਾ ਇੱਥੇ ਯੋਧੇ ਹੋਏ ਨੇ।
ਮੱਥੇ ਰੰਗਰਾਂ ਦੇ ਪਾਪੀ ਦੇ ਨਾਲ ਸੌਦੇ ਹੋਏ ਨੇ, ਮੇਰੀ ਕੌਮ ਵਿੱਚ ਪੈਦਾ ਐਸੇ ਯੋਧੇ ਹੋਏ ਨੇ।
ਅਸੀਂ ਵਾਰਸ ਹਾਂ ਸੁੱਖੇ ਮਹਿਤਾਬ ਦੇ, ਅਸੀਂ ਵਾਰਸ ਹਾਂ ਸੁੱਖੇ ਮਹਿਤਾਬ ਦੇ, ਹੁੰਦਾ ਕਿਸੇ ਤੇ ਜ਼ੁਲਮ ਨਹੀਂ ਜਰਦੇ।
ਅਸੀਂ ਪੁੱਤਰ ਹਾਂ Guru ravidas ਦੇ, ਸਦਾ ਤੁਰਦੇ ਆਂ ਸਿਰ ਉੱਤੇ ਧਰਤੇ। ਅਸੀਂ ਪੁੱਤਰ ਹਾਂ Guru ravidas ਦੇ, ਸਦਾ ਤੁਰਦੇ ਆਂ ਸਿਰ ਉੱਤੇ ਧਰਤੇ।
ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆਂ, ਦਿਲੋਂ ਅਸੀਂ ਸਭ ਨੂੰ ਪਿਆਰ ਕਰਦੇ ਆਂ।
ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆਂ, ਦਿਲੋਂ ਅਸੀਂ ਸਭ ਨੂੰ ਪਿਆਰ ਕਰਦੇ ਆਂ।
ਜਿਹੜਾ ਹੱਸ ਕੇ ਬੁਲਾਲੇ ਗਲੇ ਲਾ ਲਈਏ, ਜਿਹੜਾ ਹੱਸ ਕੇ ਬੁਲਾਲੇ ਗਲੇ ਲਾ ਲਈਏ, ਸੁੱਖੀ ਖੁਸ਼ ਨੀ ਕਿਸੇ ਦੇ ਨਾਲ ਲੜ ਕੇ।
ਅਸੀਂ ਪੁੱਤਰ ਹਾਂ Guru ravidas ਦੇ, ਸਦਾ ਤੁਰਦੇ ਆਂ ਸਿਰ ਉੱਤੇ ਧਰਤੇ। ਅਸੀਂ ਪੁੱਤਰ ਹਾਂ Guru ravidas ਦੇ, ਸਦਾ ਤੁਰਦੇ ਆਂ ਸਿਰ ਉੱਤੇ ਧਰਤੇ।
ਅਸੀਂ ਪੁੱਤਰ ਹਾਂ Guru ravidas ਦੇ, ਸਦਾ ਤੁਰਦੇ ਹਾਂ ਸਿਰ ਉੱਚਾ ਕਰਕੇ। ਅਸੀਂ ਪੁੱਤਰ ਹਾਂ Guru ravidas ਦੇ, ਸਦਾ ਤੁਰਦੇ ਹਾਂ ਸਿਰ ਉੱਚਾ ਕਰਕੇ। ਅਸੀਂ ਪੁੱਤਰ ਹਾਂ Guru ravidas ਦੇ, ਸਦਾ ਤੁਰਦੇ ਹਾਂ ਸਿਰ ਉੱਚਾ ਕਰਕੇ। ਅਸੀਂ ਪੁੱਤਰ ਹਾਂ Guru ravidas ਦੇ, ਸਦਾ ਤੁਰਦੇ ਹਾਂ ਸਿਰ ਉੱਚਾ ਕਰਕੇ।